Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਮਲੌਦ ਦੇ ਵਿੱਚ। ਪੰਜਾਬ ਦੇ ਨੌਜਵਾਨਾਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਨੇ ਜੋ ਅ, ਵੱਡੀਆਂ ਮੱਲਾਂ ਮਾਰਨ ਦੇ ਸੁਪਨੇ ਲਈ ਬੈਠੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਨੌਜਵਾਨ ਜਸਕਰਨ ਸਿੰਘ, ਜੋ ਕਿ U P S C ਦੇ ਵਿੱਚੋਂ ਉਹਨਾਂ ਨੇ ਦੋ ਸੌ ਚਾਲੀਵਾਂ ਰੈਂਕ ਹੈ ਜਿਹੜਾ ਉਹ ਹਾਸਲ ਕੀਤਾ, ਤੇ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਕਿੱਦਾਂ ਦੀ ਪੜ੍ਹਾਈ ਰਹੀ ਹੈ ਤੇ ਕਿੱਦਾਂ ਦਾ ਇਹਦੇ ਵਿੱਚ ਜਿਹੜਾ ਸੀ ਸਟਰਗਲ ਕਰਨਾ ਪਿਆ ਤੇ ਕਿਹੜੀ ਕਿਹੜੀ ਪ੍ਰੋਬਲਮਸ ਨੂੰ ਫੇਸ ਕਰਨਾ ਪਿਆ। ਤੇ ਪਹਿਲਾਂ ਕਰ ਲੈਂਦੇ ਹਾਂ ਸਵਾਗਤ, ਉਸ ਦੇ ਬਾਅਦ ਕਰਦੇ ਹਾਂ ਗੱਲਬਾਤ। ਜਸਕਰਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਅ, ਫਿਰ ਕਿੰਨੀਆਂ ਕੁ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਜਿਹੜਾ ਤੁਸੀਂ U P S C crack ਕੀਤਾ ਜੀ?
ਜੀ, U P S C ਹੈ ਨਾ ਇੱਕ ਬਹੁਤ ਕੰਬਰਸਮ ਤੇ ਲੈਂਥੀ ਪ੍ਰੋਸੈਸ ਹੈਗਾ ਜਿਹੜੇ ਸਿਵਲ ਸਰਵਿਸਿਜ਼ ਐਗਜ਼ਾਮੀਨੇਸ਼ਨ ਦਾ ਹੈਗਾ।
ਜੀ ਜੀ
ਇਹਦੇ ਵਿੱਚ ਇੱਕ ਸਾਲ ਤਾਂ ਸਾਨੂੰ ਜਿਹੜੀ ਬੁਨਿਆਦੀ ਪੜ੍ਹਾਈ ਆ ਉਹ ਕਰਨ ਲੱਗ ਜਾਂਦਾ ਵਾ ਆਫਟਰ Your graduation.
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਵੀ ਮਤਲਬ ਅਸੀਂ ਇੱਕ ਅਟੈਂਪਟ ਦਿੰਦੇ ਹਾਂ, ਦੋ ਅਟੈਂਪਟ ਦਿੰਦੇ ਹਾਂ, ਤਿੰਨ ਦਿੰਦੇ ਹਾਂ, ਚਾਰ ਦਿੰਦੇ ਹਾਂ, ਉਸ ਤੋਂ ਬਾਅਦ ਸਾਨੂੰ ਕਿਤੇ ਸਫਲਤਾ ਹਾਸਲ ਹੁੰਦੀ ਹੈ।
ਜੀ ਠੀਕ ਹੈ ਜੀ।
ਜਿਵੇਂ ਕਿ ਦੂਜੇ ਅਟੈਂਪਟ ਦੇ ਵਿੱਚ ਮੇਰੇ ਕੁਛ ਨੰਬਰ ਘੱਟ ਗਏ ਸੀਗੇ ਤਾਂ ਮੈਨੂੰ I R S customs ਮਿਲਿਆ ਸੀਗਾ।
ਠੀਕ ਹੈ ਜੀ।
ਬਟ ਤੀਜੇ ਅਟੈਂਪਟ 'ਚ ਮੈਂ ਫੇਲ ਹੋ ਗਿਆ ਸੀਗਾ, ਪਰ ਚੌਥੇ ਅਟੈਂਪਟ 'ਚ ਮੈਨੂੰ ਐਟ ਲਾਸਟ ਹੈ ਨਾ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਮਿਲ ਜੂਗਾ। ਤਾਂ ਕਰਕੇ ਮਤਲਬ ਕਾਫੀ ਈਅਰਸ ਲੱਗ ਗਏ, ਕਾਫੀ ਹਾਰਡ ਵਰਕ ਲੱਗਿਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦੇ ਵਿੱਚ ਬੇਸਿਕਲੀ ਜਿਹੜੀ ਅ, ਸ਼ੁਰੂਆਤ ਆਪਾਂ ਜੇਕਰ ਕਹੀਏ, ਹੁਣ ਜਿਵੇਂ ਨੌਜਵਾਨਾਂ ਦੇ ਵਿੱਚ ਗੱਲਬਾਤ ਹੁੰਦੀ ਹੈ ਤਾਂ ਉਹ ਉਹ ਜ਼ਿਆਦਾ ਫੋਕਸ ਕਿਸ ਚੀਜ਼ ਨੂੰ ਕਰਨ ਜੀ?
ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਟੀਚਾ ਮਿੱਥਣਾ ਚਾਹੀਦਾ ਕਿ ਉਹ ਸੋਚ ਲੈਣ ਕਿ ਉਹਨਾਂ ਨੇ U P S C ਕਰਨਾ ਵਾ।
ਠੀਕ ਹੈ।
ਫਿਰ ਉਸ ਤੋਂ ਬਾਅਦ ਉਹ ਇਹਦਾ ਸਿਲੇਬਸ ਚੰਗੀ ਤਰ੍ਹਾਂ ਘੋਖਣ ਪਰਖਣ, ਸਰਚ ਕਰਨ, ਯੂਟਿਊਬ ਵਗੈਰਾ 'ਤੇ ਕਾਫੀ ਅੱਛੇ ਸੋਰਸ ਹੈਗੇ ਆ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ you civil services the examination ਕੀ ਹੁੰਦਾ, ਇਹਦੇ ਵਿੱਚ ਆਉਂਦਾ ਕੀ ਹੈ, ਇਹਦਾ ਪੈਟਰਨ ਕੀ ਹੈ, ਇਹਦੇ ਮਾਰਕਸ ਕੀ ਨੇ, ਹੈ ਨਾ।
ਠੀਕ ਹੈ।
ਫਿਰ ਉਸ ਤੋਂ ਬਾਅਦ ਨੌਜਵਾਨਾਂ ਨੂੰ ਇੱਕ ਅੱਛਾ ਨਾ ਮਤਲਬ ਫਾਊਂਡੇਸ਼ਨ ਕੋਰਸ ਲੈਣਾ ਪੈਂਦਾ ਵੀ ਤਾਂ ਕਿ ਉਹਨਾਂ ਦੇ ਸਾਰੇ ਜਿਹੜੇ ਬੁਨਿਆਦੀ ਕੰਸੈਪਟ ਨੇ ਉਹ ਕਲੀਅਰ ਹੋ ਜਾਣ। ਉਹ ਇੱਕ ਸਾਲ ਦੀ ਲਗਭਗ ਪੜ੍ਹਾਈ ਹੁੰਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਹੈ ਨਾ P Y Q, previous year question ਪੜ੍ਹਦੇ ਹਾਂ ਅਤੇ ਕਰਦੇ ਹਾਂ, ਫਿਰ ਟੈਸਟ ਸੀਰੀਜ਼ ਵਗੈਰਾ ਦਿੰਦੇ ਹਾਂ, ਟੈਸਟ ਵਗੈਰਾ ਦਿੰਦੇ ਹਾਂ, ਉਸ ਤੋਂ ਬਾਅਦ ਅਪੀਅਰ ਹੁੰਦੇ ਹਾਂ ਪੇਪਰ ਲਈ।
ਜੀ। ਜੀ। ਠੀਕ ਹੈ। ਤੇ ਇਹਦੇ ਵਿੱਚ ਜਿਵੇਂ ਹੁਣ ਅ, ਜ਼ਿਆਦਾ ਮਤਲਬ ਅ, ਜ਼ਿਆਦਾਤਰ ਗੱਲ ਸੁਣਨ ਦੇ ਵਿੱਚ ਆਉਂਦੀ ਹੈ ਕਿ ਜੇਕਰ ਤੁਸੀਂ U P S C crack ਕਰਨਾ ਵਾ ਤਾਂ ਉਹਦੇ ਵਾਸਤੇ ਤੁਹਾਨੂੰ ਅਖਬਾਰ ਜ਼ਿਆਦਾ ਪੜ੍ਹਨਾ ਚਾਹੀਦਾ ਹੈ ਜਾਂ ਜੀਕੇ ਦੀ ਜਿਹੜੀ ਗੱਲ ਹੁੰਦੀ ਹੈ ਨਾ, ਉਹ ਕਿੰਨੀ ਇੱਕ ਇੰਪੋਰਟੈਂਟ ਹੈ ਇਸ ਚੀਜ਼ ਦੇ ਵਿੱਚ?
ਜੀ, ਨਿਊਜ਼ਪੇਪਰ ਜਿਵੇਂ ਕਿ ਨਾ ਇਹ U P S C preparation ਦਾ ਇੱਕ ਬਹੁਤ ਬੁਨਿਆਦੀ ਪੱਖ ਹੈਗਾ, ਕਿਉਂਕਿ ਜਿਹੜਾ ਨਿਊਜ਼ਪੇਪਰ ਹੈ ਸਾਨੂੰ ਡੇਲੀ ਇਨਸਾਈਟ ਦਿੰਦਾ ਵਾ ਵੀ ਸਾਡੇ ਸਮਾਜ ਵਿੱਚ ਹੈ ਨਾ, ਸਾਡੇ ਸਮਾਜ ਵਿੱਚ ਹੋ ਕੀ ਰਿਹਾ ਵਾ, ਜਾਂ ਸਾਡੇ ਹਾਇਰ ਕੋਰਟਸ ਨੇ ਜਾਂ ਸਾਡੇ ਵਿਧਾਨ ਸਭਾ ਵਾ ਜਾਂ ਸਾਡੀ ਪਾਰਲੀਮੈਂਟ ਆਫ ਇੰਡੀਆ ਵਾ ਨਾ, ਉਹਦੇ ਵਿੱਚ ਹੋ ਕੀ ਰਿਹਾ ਵਾ, ਤਾਂ ਇਹਦੇ ਬਾਰੇ ਅਪਡੇਟ ਲੈਣੀ ਬਹੁਤ ਜ਼ਰੂਰੀ ਹੈ।
ਜੀ। ਹੋ ਕੀ ਰਿਹਾ, ਠੀਕ ਹੈ। ਜੀ।
ਰੋਜ਼ ਅਖਬਾਰ ਪੜ੍ਹਨਾ ਬਹੁਤ ਜ਼ਰੂਰੀ ਆ।
ਠੀਕ ਹੈ।
ਕਰੰਟ ਅਫੇਅਰਸ ਦੇ ਨਾਲ ਨਾਲ ਨਾ ਇੱਕ ਜਿਹੜਾ ਫਾਊਂਡੇਸ਼ਨ ਕੋਰਸ ਆ ਜਾਂ ਜਿਹੜਾ ਸਟੈਟਿਕ ਦਾ ਸਿਲੇਬਸ ਆ, ਉਹ ਬਹੁਤ ਮਹੱਤਵਪੂਰਨ ਬਹੁਤ ਮਹੱਤਵਪੂਰਨ ਸਥਾਨ ਰੱਖਦਾ ਵਾ।
ਜੀ। ਠੀਕ ਹੈ ਜੀ।
ਜਿਵੇਂ ਕਿ ਕਰੰਟ ਅਫੇਅਰਸ ਜਿਵੇਂ ਵੀਹ ਪਰਸੈਂਟ ਆ ਤਾਂ ਅੱਸੀ ਪਰਸੈਂਟ ਜਿਹੜਾ ਵਾ ਕਿਤਾਬਾਂ ਦਾ ਸਿਲੇਬਸ ਹੈਗਾ, ਤਾਂ ਬੱਚਿਆਂ ਨੂੰ ਕਰੰਟ ਅਫੇਅਰ 'ਤੇ ਵੀ ਫੋਕਸ ਕਰਨਾ ਚਾਹੀਦਾ, ਨਾਲ ਦੀ ਨਾਲ ਕਰੰਟ 'ਤੇ ਵੀ ਉਨਾ ਹੀ ਫੋਕਸ ਕਰਨਾ ਚਾਹੀਦਾ ਕਿਉਂਕਿ ਉਹ ਅੱਸੀ ਪਰਸੈਂਟ ਹੈਗਾ।
ਠੀਕ ਹੈ। ਠੀਕ ਹੈ। ਤੇ ਇਹ- ਇਹਦੇ ਵਾਸਤੇ ਟੈਕਨੋਲੋਜੀ ਦੀ ਕਿੰਨੀ ਕੁ ਮਹੱਤਤਾ ਹੈਗੀ ਆ? ਮੋਬਾਈਲ ਫੋਨ ਦੀ ਜੇਕਰ ਗੱਲ ਕਰਾਂ ਮੈਂ, ਉਹਦੀ ਕਿੰਨਾ ਕੁ ਮਹੱਤਵ ਰੱਖਦਾ ਜੀ ਇਹਦੇ ਵਿੱਚ ਇਹ?
ਜੀ, ਜਿਵੇਂ ਅਸੀਂ ਕਹਿ ਸਕਦੇ ਕਿ technology is double edged sword ਨਾ, ਦੋਨੇ ਪਾਸੇ ਸਾਡੀ ਸਪੋਰਟ ਵੀ ਕਰ ਸਕਦੀ ਹੈ, ਉਹ ਸਾਨੂੰ ਖਰਾਬ ਵੀ ਉਨਾ ਹੀ ਕਰ ਸਕਦੀ ਹੈ।
ਠੀਕ ਹੈ।
ਅਤੇ ਜੇ ਅਸੀਂ U P S C ਦੇ ਪੱਖ ਤੋਂ ਦੇਖੀਏ, ਟੈਕਨੋਲੋਜੀ ਬਹੁਤ ਮਹੱਤਵਪੂਰਨ ਹੋ ਸਕਦੀ ਹੈ। ਜਿਵੇਂ ਕਿ ਮੈਂ ਆਪਣੀ ਸਾਰੀ ਪੜ੍ਹਾਈ U P S C ਲਈ ਘਰੋਂ ਹੀ ਕੀਤੀ ਹੈ।
ਠੀਕ ਹੈ।
ਮੇਰੇ ਕੋਲ ਇੱਕ ਲੈਪਟੋਪ ਸੀਗਾ ਅਤੇ ਇੱਕ ਫੋਨ, ਅਤੇ ਅਸੀਂ ਜੇ ਲੈਪਟੋਪ ਤੋਂ ਹੈ ਨਾ ਉਹਨੂੰ ਅੱਛੀ ਤਰ੍ਹਾਂ ਯੂਟੀਲਾਈਜ਼ ਕਰਦੇ ਹਾਂ, ਟੈਲੀਗ੍ਰਾਮ ਬਹੁਤ ਅੱਛਾ ਪਲੈਟਫਾਰਮ ਹੈਗਾ ਜਿੱਥੋਂ ਤੁਹਾਨੂੰ ਬਹੁਤ ਸਾਰੇ U P S C ਦੇ ਜਿਹੜੇ ਰਿਸੋਰਸਿਸ ਨੇ ਉਹ ਫ੍ਰੀ 'ਚ ਮਿਲ ਜਾਂਦੇ ਨੇ।
ਠੀਕ ਹੈ।
ਬਹੁਤ ਸਾਰੇ ਇੱਦਾਂ ਦੇ ਬੱਚੇ ਹੁੰਦੇ ਨੇ ਜਿਹੜੇ ਕੋਚਿੰਗ ਨਹੀਂ ਲੈ ਸਕਦੇ, ਮਹਿੰਗੀ ਕੋਚਿੰਗ ਨਹੀਂ ਲੈ ਸਕਦੇ, ਤਾਂ ਉਹਨਾਂ ਨੂੰ YouTube ਤੋਂ ਜਾਂ ਟੈਲੀਗ੍ਰਾਮ ਤੋਂ ਬਹੁਤ ਅੱਛਾ ਮਟੀਰੀਅਲ ਮਿਲ ਜਾਂਦਾ, ਫ੍ਰੀ ਆਫ ਕੋਸਟ ਮਿਲ ਜਾਂਦਾ।
ਹੂੰ
ਜੇ ਅਸੀਂ ਉਹ ਕੋਰਸ ਨੂੰ ਯੂਜ਼ ਕਰਦੇ ਹਾਂ ਆਪਣੀ ਪ੍ਰੈਪਰੇਸ਼ਨ, ਸਾਨੂੰ ਬਹੁਤ ਅੱਛੀ ਹੈਲਪ ਹੋ ਜਾਂਦੀ ਹੈ।
ਠੀਕ ਹੈ।
ਜੀ।
ਤੇ ਫਿਰ ਅ, ਨਵੇਂ ਜਿਹੜੇ ਹੁਣ ਨੌਜਵਾਨ ਸੁਪਨਾ ਸੰਜੋਈ ਬੈਠੇ ਨੇ ਕਿ ਅਸੀਂ I A S, P C S ਜਾਂ I P S ਬਣਨਾ ਵਾ, ਉਹ ਕੀ ਕਰਨ ਤੁਹਾਡੇ ਮੁਤਾਬਕ ਕਿ ਉਹਨਾਂ ਨੂੰ ਕਿਹੜੀ ਜਿਹੜੀ ਪਹਿਲੀ ਪੌੜੀ ਚੜ੍ਹਨਾ ਵਾ, ਉਹ ਕਿਹੜੀ ਚੜ੍ਹਨ ਤੁਹਾਡੇ ਹਿਸਾਬ ਨਾਲ?
ਜੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਨੂੰ ਇੱਕ ਤਾਂ ਆਪਣਾ ਟੀਚਰ ਲੈਣਾ ਚਾਹੀਦਾ, ਦੂਜਾ ਫਿਰ ਸਿਲੇਬਸ ਬਾਰੇ ਸਰਚ ਕਰਨਾ ਹੈ ਨਾ, ਪੂਰਾ ਪੜ੍ਹਨਾ ਸਿਲੇਬਸ ਬਾਰੇ ਕਿ ਕੀ ਹੈਗਾ ਇਹਦੇ ਵਿੱਚ।
ਠੀਕ ਹੈ ਜੀ।
ਫਿਰ ਜਦ ਇੱਕ ਵਾਰ ਸੋਚ ਲਿਆ ਹੈ, ਉਸ ਤੋਂ ਬਾਅਦ ਹੈ ਨਾ ਇੱਕ ਨਿਊਜ਼ਪੇਪਰ, ਪਹਿਲਾਂ ਤਾਂ ਮੈਂ ਦੱਸਿਆ ਕਿ ਡੇਲੀ ਨਿਊਜ਼ਪੇਪਰ ਪੜ੍ਹਨਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਰੋਜ਼ ਅਸੀਂ ਨਿਊਜ਼ਪੇਪਰ ਪੜ੍ਹੀਏ ਅਤੇ ਨਾਲ ਨਾਲ ਅਸੀਂ ਸਬਜੈਕਟ ਵਾਈਜ਼ ਕਵਰ ਕਰਨ ਦੀ ਕੋਸ਼ਿਸ਼ ਕਰੀਏ ਕਿ ਇੱਕ ਸਬਜੈਕਟ ਚੱਕੀਏ, ਫਿਰ ਦੂਜਾ, ਫਿਰ ਤੀਜਾ ਸਬਜੈਕਟ ਕਵਰ ਕਰਕੇ ਫਿਰ ਪੀ ਵਾਈ ਕਿਊ ਕਰੀਏ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਪਰ ਬੁਨਿਆਦੀ ਨਿਯਮ ਤਾਂ ਇਹੀ ਹੋਣਾ ਚਾਹੀਦਾ ਕਿ ਪਹਿਲਾਂ ਅਸੀਂ ਸਿਲੇਬਸ ਬਾਰੇ ਪੜ੍ਹੀਏ, ਨਿਊਜ਼ਪੇਪਰ ਸ਼ੁਰੂ ਕਰੀਏ, ਫਿਰ subject wise subject syllabus cover ਕਰੀਏ, ਜਿਹਨੂੰ ਕਿ ਇੱਕ ਸਾਲ ਤੱਕ ਲੱਗ ਜਾਂਦਾ।
ਠੀਕ ਜੀ। ਠੀਕ ਹੈ। ਤੇ ਫਿਰ ਹੁਣ ਤੁਹਾਡੀ ਜੁਆਇਨਿੰਗ ਦੀ ਜੇਕਰ ਗੱਲ ਕਰਾਂ ਤਾਂ ਉਹ ਕਿੱਥੇ ਹੋਣ ਜਾ ਰਹੀ ਹੈ?
ਜੀ, ਹਾਲੇ ਤੱਕ ਤਾਂ ਮੈਂ I R S customs the training ਕਰ ਰਿਹਾ ਆਂਧਰਾ ਪ੍ਰਦੇਸ਼, ਪਰ ਜਿਵੇਂ ਹੀ ਸਰਵਿਸ ਐਲੋਕੇਸ਼ਨ ਆ ਜਾਊਗੀ ਬਾਏ ਫਸਟ ਜੁਲਾਈ ਜਾਂ ਮਤਲਬ ਜੁਲਾਈ ਦੇ ਪਹਿਲੇ ਹਫਤੇ, ਉਸ ਤੋਂ ਬਾਅਦ ਸਾਡੀ ਲਵਸਨਾ ਦੇ ਵਿੱਚ ਨਾ ਮਸੂਰੀ ਦੇ ਵਿੱਚ ਸਾਡੀ ਫਾਊਂਡੇਸ਼ਨ ਕੋਰਸ ਹੁੰਦਾ ਉਹ ਪੱਚੀ ਅਗਸਤ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਜੀ।
ਫਿਰ ਤੇ ਤੈਅ ਹੋ ਜਾਊਗਾ ਨਾ ਸਾਰਾ ਵੀ ਕਿੱਥੇ ਜਾਣਾ?
ਨਹੀਂ, ਕੇਡਰ ਐਲੋਕੇਸ਼ਨ ਜਦੋਂ ਸਾਡਾ ਫਾਊਂਡੇਸ਼ਨ ਕੋਰਸ ਖਤਮ ਹੋ ਜਾਂਦਾ ਵਾ ਲਗਭਗ ਤੀਹ ਨਵੰਬਰ ਤੱਕ, ਉਦੋਂ ਪਤਾ ਲੱਗ ਜਾਊਗਾ ਕਿ ਸਾਨੂੰ ਕਿਹੜੀ ਸਟੇਟ ਅਲੋਟ ਹੁੰਦੀ ਹੈ ਆਲ ਇੰਡੀਆ ਸਰਵਿਸਿਜ਼ ਦੇ ਵਿੱਚ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਫਿਰ ਵੀ ਤੁਹਾਨੂੰ ਅਗੇਨ। ਤੇ ਇਹ ਸਨ ਜਸਕਰਨ ਸਿੰਘ, ਜਿਨ੍ਹਾਂ ਨੇ U P S C rank ਦੋ ਸੌ ਚਾਲੀ ਹਾਸਲ ਕੀਤਾ ਤੇ ਪੰਜਾਬ ਦੇ ਨੌਜਵਾਨਾਂ ਦੇ ਲਈ ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਸੇਧ ਇਹਨਾਂ ਦੇ ਵੱਲੋਂ ਪ੍ਰਦਾਨ ਕੀਤੀ ਗਈ ਹੈ ਕਿ ਬਿਨਾਂ ਕਿਸੇ ਟ੍ਰੇਨਿੰਗ ਤੋਂ, ਟ੍ਰੇਨਿੰਗ ਭਾਵ ਕਿਸੇ ਵੀ ਕੋਚਿੰਗ ਤੋਂ ਬਿਨਾਂ, ਘਰ ਬੈਠੇ ਵੀ ਅਸੀਂ ਇਹਦੀ ਜਿਹੜੀ ਹੈਗੀ ਆ ਉਹ ਚੰਗੇ ਤਰੀਕੇ ਦੇ ਨਾਲ ਤਿਆਰੀ ਕਰ ਸਕਦੇ ਹਾਂ। ਹਾਂਜੀ ਕਾਮਰੇਡ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਸਕਰਨ ਜੀ ਸਾਡੇ ਵਿੱਚ ਪਹੁੰਚੇ ਨੇ ਇੱਥੇ?
ਸਾਡੇ ਚ ਜਸਕਰਨ ਜੀ ਪਹੁੰਚੇ ਨੇ ਮਲੌਦ, ਬਹੁਤ ਹੀ ਮਾਣ ਸਤਿਕਾਰ ਔਰ ਬੜਾ ਮਾਣ ਹੈ, ਕਿਉਂਕਿ ਇਸ ਤਰ੍ਹਾਂ ਦੇ ਹੋਣਹਾਰ ਨੌਜਵਾਨ ਜਿਹੜੇ, ਬੜੀ ਆਸ ਕੀਤੀ ਜਾ ਸਕਦੀ ਹੈ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਨੇ, ਬਹੁਤ ਸਾਰੇ ਸਮਾਜ ਦੇ ਵਿੱਚ ਚੰਗੇ ਬੰਦੇ ਲੜਨ ਦੀ ਲੋੜ ਹੈਗੀ ਆ, ਚੰਗੀ ਵਿਚਾਰਧਾਰਾ ਦੀ ਲੋੜ ਹੈ। ਔਰ ਜਸਕਰਨ ਆ ਜਿਹੜਾ, ਉਹ ਬੜਾ ਮਿਹਨਤੀ ਪਰਿਵਾਰ ਚੋਂ ਆ ਔਰ ਉਹਨਾਂ ਦਾ ਜਿਹੜਾ ਡੈਡੀ ਆ, ਉਹ ਪੁਲਿਸ ਦੇ ਵਿੱਚ ਵੀ ਬੜਾ ਵਧੀਆ ਅਕਸ ਲੈ ਕੇ ਚੱਲੇ ਹੋਏ ਨੇ ਔਰ ਉਹਨਾਂ ਨੇ ਇਹਨਾਂ ਨੂੰ ਜਿਹੜੀ ਆਪਣੀ ਲਾਈਨ ਦਿੱਤੀ ਹੈ, ਸੰਸਕਾਰ ਦਿੱਤੇ ਨੇ। ਇਹਨਾਂ ਦੀ ਮਾਤਾ ਜਿਹੜੀ ਮੰਨ ਲਓ ਇੱਕ ਟੀਚਰ ਵੀ ਆ, ਉਹਨਾਂ ਨੇ ਇਹਨੂੰ ਵਧੀਆ ਟੀਚਿੰਗ ਲਾਈਨ ਦੇ ਕੇ ਇਸ ਪਾਸੇ ਤੋਰਿਆ ਤਾਂ ਕਿ ਇਸ ਸਮਾਜ ਦੀ ਸੇਵਾ ਜਿਹੜੀ ਉਹ ਕੀਤੀ ਜਾ ਸਕੇ। ਤੇ ਜਸਕਰਨ ਦਾ ਇੱਥੇ ਪਹੁੰਚਣ ਤੇ, ਮਲੌਦ ਪਹੁੰਚਣ ਤੇ ਅ, ਜੀ ਆਇਆਂ ਆਖਦੇ ਆ ਔਰ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਇੱਥੇ ਆ ਕੇ ਨਵਾਜਿਆ।
ਤੇ ਪੰਜਾਬ ਦੇ ਨੌਜਵਾਨਾਂ ਨੂੰ ਕੀ ਗੱਲ ਕਹਿਣੀ ਚਾਹੋਗੇ ਤੁਸੀਂ?
ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੂੰਗਾ, ਕਿਉਂਕਿ ਅੱਜ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਜਿਹੜਾ ਵੱਧ ਚੁੱਕਿਆ ਔਰ ਬੜਾ ਦੁੱਖ ਹੁੰਦਾ ਇਸ ਗੱਲ ਦਾ, ਜਦੋਂ ਚੜ੍ਹਦੇ ਸੂਰਜ ਹੀ ਦੇਖਦੇ ਆ ਕਿ ਲਾਈਨ ਲੱਗੀ ਹੁੰਦੀ ਆ ਉਹਨਾਂ ਲੋਕਾਂ ਕੋਲੇ ਜਿਹੜੇ ਮਾੜਾ ਮੋਟਾ ਕੈਪਸੂਲ ਜਾਂ ਹੋਰ ਨਸ਼ਾ ਵੇਚਦੇ ਨੇ, ਔਰ ਜਦੋਂ ਦੇਖਦੇ ਆ ਕਿ ਸਾਡੀ ਨੌਜਵਾਨੀ ਕਿਹੜੇ ਪਾਸੇ ਨੂੰ ਜਾ ਰਹੀ ਆ, ਇਸ ਗੱਲ ਦਾ ਦੁੱਖ ਆ ਬਹੁਤ ਜ਼ਿਆਦਾ। ਪਰ ਜਦੋਂ ਹੋਣਹਾਰ ਜਸਕਰਨ ਵਰਗੇ ਸਾਡੇ 'ਚ ਆਉਣ ਔਰ ਚੰਗੀ ਸਿੱਖਿਆ ਦੇਣ, ਚੰਗੇ ਪਾਸੇ ਨੌਜਵਾਨ ਤੋਰਨ, ਤਾਂ ਸਾਨੂੰ ਇਸ ਗੱਲ ਦਾ ਹੋਰ ਵੀ ਵੱਡਾ ਮਾਣ ਆ ਜਿਹੜਾ ਉਹ ਸਾਡਾ ਮਾਣ ਵਧੂਗਾ। ਜਸਕਰਨ ਜੀ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਔਰ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਥੀਆਂ ਨੂੰ ਵੀ ਕਹਿੰਦੇ ਹਾਂ ਕਿ ਇਹਨਾਂ ਤੋਂ ਪ੍ਰੇਰਨਾ ਲੈ ਕੇ, ਨੌਜਵਾਨਾਂ ਨੂੰ ਆ ਕਹਿੰਦੇ ਹਾਂ ਕਿ ਇਹਨਾਂ ਤੋਂ ਪ੍ਰੇਰਨਾ ਲੈ ਕੇ ਹੀ ਇਹ ਅੱਗੇ ਵਧਿਆ ਜਾ ਸਕਦਾ ਤਾਂ ਕਿ ਜਿਹੜਾ ਸਮਾਜ ਆ ਉਹ ਸਾਡਾ ਸਮਾਜ ਵਧੀਆ ਹੋਵੇ ਔਰ ਜਿਹੜੀਆਂ ਪਾਈਆਂ ਗਈਆਂ ਕੁਰੀਤੀਆਂ ਨੇ, ਉਹ ਭਾਵੇਂ ਨਸ਼ਿਆਂ ਦੀਆਂ ਹੋਣ ਔਰ ਜਿਹੜੀਆਂ ਇੱਥੋਂ ਦੀ ਜਿਹੜੀ ਅ, ਆਪਣੇ ਰਜਵਾੜੇ ਸ਼ਾਹੀ ਆ ਔਰ ਜਿਹੜਾ ਧੱਕਾ ਕਰ ਰਹੀ ਹੈ ਸਰਕਾਰ, ਉਹਨਾਂ ਦਾ ਮੂੰਹ ਤੋੜ ਜਵਾਬ ਜਿਹੜਾ ਦਿੱਤਾ ਜਾ ਜਾ ਸਕੇ।